ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਪਿੱਛੇ ਤੁਸੀਂ ਮਸ਼ੀਨ ਚੱਲਦੀ ਦੇਖ ਰਹੇ ਹੋ। ਅੱਜ ਆਪਣੇ ਪਹੁੰਚੀ ਹੈ ਜੀ ਰਾਜੜ ਵਾਲਿਆਂ ਦੀ ਮਸ਼ੀਨ। ਵੀਰ ਉਹਨਾਂ ਨੇ ਭਵਾਨੀਗੜ੍ਹ ਤੋਂ ਨੇ ਜਿਨ੍ਹਾਂ ਨੇ ਇਹ ਖਰੀਦੀ ਤੇ ਆਪਣੇ ਹੁਣ ਅੱਜ ਬਿਜਾਈ ਕਰਨ ਮੌਕੇ ਪਹੁੰਚੇ ਆ। ਇਹ ਰਾਜੜ ਵਾਲਿਆਂ ਨੇ ਭੇਜੀ ਹੈ ਵੀਰ ਉਹਨਾਂ ਨੇ। ਸੋ ਪਹਿਲਾਂ ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਜੀ ਅਸੀਂ। ਤੇ ਅੱਜ ਤੁਹਾਨੂੰ ਸਟਾਰਟਿੰਗ ਤੋਂ ਆਪਾਂ ਇੱਕ ਪ੍ਰੋਸੈਸ ਸਮਝਾਉਂਦੇ ਹਾਂ ਵੀ ਅਸੀਂ ਸ਼ੁਰੂ ਤੋਂ ਕੀ ਕੀ ਕੀਤਾ। ਸਭ ਤੋਂ ਪਹਿਲਾਂ ਅਸੀਂ ਖੇਤ ਦੀ ਵਹਾਈ, ਇਹ ਮੱਕੀ ਵਾਲਾ ਵਾਹਣ ਤਾਂ ਸਾਡਾ, ਕਈ ਵੀਰਾਂ ਦੇ ਜ਼ਿਹਨ 'ਚ ਵੀ ਤਾਂ ਵੀ ਇਹ ਜਿਹੜੇ ਮਤਲਬ ਉਹਦੀਆਂ ਜੜ੍ਹਾਂ ਜਿਹੀਆਂ ਹੁੰਦੀਆਂ ਨੇ, ਇਹ ਨੁਕਸਾਨ ਕਰਨਗੀਆਂ। ਸੋ ਇਹਨਾਂ ਦਾ ਕੋਈ ਨੁਕਸਾਨ ਨਹੀਂ ਲਿਆ ਸਾਨੂੰ। ਅਸੀਂ ਵਹਾਈ ਕੀਤੀ ਪਹਿਲਾਂ ਪੂਰੀ ਤਵੀਆਂ ਨਾਲ ਵਧੀਆ, ਤੇ ਉਸ ਤੋਂ ਬਾਅਦ ਅਸੀਂ ਤਿੰਨ ਤੋਂ ਚਾਰ ਵਾਰ ਰੂਟਾਵੇਟਰ ਫੇਰਿਆ। ਰੂਟਾਵੇਟਰ ਫੇਰਨ ਬਾਅਦ ਅਸੀਂ ਨੇ ਆਹ ਲੇਜ਼ਰ ਲੈਵਲਰ ਖੜ੍ਹਾ, ਅਸੀਂ ਨੇ ਇਹਨੂੰ ਖੇਤ ਨੂੰ ਲੇਜ਼ਰ ਲੈਵਲਰ ਕੀਤਾ ਪੂਰਾ। ਕਿੱਥੋਂ ਆਏ ਆ ਤੇ ਕਿਵੇਂ ਦਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਤੇ ਕਿੰਨੇ ਏਕੜ ਦੀ ਜਿਹੜੀ ਇਹ ਪਨੀਰੀ ਜਿਹੜੀ ਖੁਦ ਤਿਆਰ ਕਰਦੇ ਆ ਆਪ ਵੀ, ਜਾਣੀ ਵੀਰ ਹੋਣੀ ਦੱਸਦੇ ਤੇ ਕਹਿੰਦੇ ਅਸੀਂ ਖੇਤੀਬਾੜੀ ਬਹੁਤ ਕਰਦੇ ਆ, ਤਕਰੀਬਨ 400-500 ਏਕੜ ਦੀ ਪਨੀਰੀ ਹੈ ਜਿਹੜੀ ਵੀਰ ਹੋਣੀ ਬੀਜਦੇ ਆ। ਤੇ ਮਸ਼ੀਨ ਕਿੰਨਾ ਕੁ ਕੰਮ ਕਰੂਗੀ, ਕਿਉਂਕਿ ਸਾਡਾ ਫਸਟ ਟਾਈਮ ਐਕਸਪੀਰੀਅੰਸ ਹੈ, ਮਸ਼ੀਨ ਕਿੰਨਾ ਕੰਮ ਕਰੂਗੀ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਵੀਰ ਨਾਲ ਕਰਦੇ ਹਾਂ। ਤੇ ਨਾਲ ਨਾਲ ਪਨੀਰੀ ਦੀ ਵੀ ਬਿਜਾਈ ਚੱਲਦੀ ਹੈ। ਹੁਣ ਇਹਦੇ ਸਾਨੂੰ ਇਹ ਮਸ਼ੀਨ ਨਾਲ ਬੀਜਣ ਦੇ ਸਾਨੂੰ ਕੀ ਫਾਇਦੇ ਹੋਣਗੇ, ਟਰੇਆਂ ਵਾਲੀ ਦੇ ਕੀ ਫਾਇਦੇ ਹੋਣਗੇ, ਸਾਰੀਆਂ ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ। ਤੇ ਵੀਰ ਨਾਲ ਕਰਾਉਂਦੇ ਆ ਗੱਲਬਾਤ। ਤੁਸੀਂ ਇਹਦਾ ਮਸ਼ੀਨ ਦਾ ਰਿਜ਼ਲਟ ਕਿਵੇਂ ਦੇਖਦੇ ਹੋ ਵੀਰੇ, ਵੀ ਕਿਵੇਂ ਹੈ ਇਹਦਾ ਰਿਜ਼ਲਟ 100 ਚੋਂ?
ਵੀਰ ਜੀ, ਇਹਦਾ ਰਿਜ਼ਲਟ ਬਹੁਤ ਹੀ ਬੈਸਟ ਹੈਗਾ।
ਠੀਕ ਹੈ।
ਪਹਿਲਾਂ ਜਿਵੇਂ ਕਿ ਹੱਥਾਂ ਨਾਲ ਮੈਨੂਅਲੀ ਕਰਦੇ ਸੀ ਆਪਾਂ, ਕਈ ਵਾਰੀ ਬੀਜ ਘੱਟ ਪੈ ਜਾਂਦਾ ਸੀ, ਕਈ ਵਾਰੀ ਵੱਧ ਪੈ ਜਾਂਦਾ ਸੀ ਤੇ ਕੰਮ ਕਰਨ 'ਚ ਪਰੇਸ਼ਾਨੀ ਆਉਂਦੀ ਸੀ।
ਹਾਂ, ਵੱਧ ਪੈ ਜਾਂਦਾ ਤਾ।
ਇਹ
ਤੁਸੀਂ ਪਿਛਲੇ ਸਾਲ ਕਿਵੇਂ ਤੁਸੀਂ ਪਹਿਲਾ ਸਾਲ ਕਿਵੇਂ ਲਿਆ ਤੁਹਾਡੇ ਲਈ?
ਪਿਛਲੇ ਸਾਲ ਤਾਂ ਜੀ ਅਸੀਂ ਨੇ ਕਾਫੀ ਸੰਘਰਸ਼ ਭਰੀ ਜ਼ਿੰਦਗੀ ਕੱਟੀ, ਬਹੁਤ ਔਖਾ ਕੰਮ ਕੀਤਾ।
ਸਾਡੇ ਵਾਲਾ ਕੰਮ ਤਾਂ ਠੀਕ ਹੈ।
ਉਹਦੇ ਵਿੱਚ ਇਹ ਸੀ ਵੀਰੇ,
ਤੁਹਾਨੂੰ ਇਹ ਮਸ਼ੀਨ ਬਾਰੇ ਕਿਹਨੇ ਸੁਜੈਸਟ ਕੀਤਾ ਤੁਹਾਨੂੰ?
ਮਸ਼ੀਨ ਬਾਰੇ ਸਾਡੇ ਨੇੜੇ ਪਿੰਡ ਅਗੇਤੀ ਆ ਜੀ, ਉੱਥੇ ਆਈ ਹੋਈ ਸੀ।
ਅੱਛਾ।
ਤੇ ਉਹਨਾਂ ਤੋਂ ਉਹਨਾਂ ਬਾਰੇ ਜਾਣਕਾਰੀ ਲਈ, ਗੱਲਬਾਤ ਕੀਤੀ, ਉਹ ਕਹਿੰਦੇ ਵੀ ਓਕੇ ਆ, ਪ੍ਰੋਜੈਕਟ ਕਾਮਯਾਬ ਆ।
ਹਾਂ ਹਾਂ,
ਫਿਰ ਅਸੀਂ ਰਾਜੜ ਵਾਲੇ ਮੁੱਲਾਂਪੁਰ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨਾਲ।
ਠੀਕ ਹੈ, ਠੀਕ ਹੈ,
ਚਲੋ ਉਹਨਾਂ ਨੂੰ ਬੁਕਿੰਗ ਕਰਵਾਈ ਤੇ ਸਾਨੂੰ ਮਸ਼ੀਨ ਮਿਲ ਗਈ ਜੀ।
ਠੀਕ ਹੈ। ਹੁਣ ਇਹ ਬੀਜ ਬੂਜ ਐਕੂਰੇਸੀ ਚ ਘੇਰਦੀ ਹੈ ਪੂਰਾ?
ਬਿਲਕੁਲ ਤੁਸੀਂ ਦੇਖ ਸਕਦੇ ਹੋ।
ਕਈ ਵੀਰਾਂ ਦੇ ਨਾ ਮਨ 'ਚ ਜ਼ਿਹਨ 'ਚ ਇਹ ਰਹਿੰਦਾ ਵੀ ਇਹ ਬਾਸਮਤੀ ਦੀ ਨਹੀਂ ਬਿਜਾਈ ਕਰਦੀ, ਜਾਂ ਜਿਹੜੀ ਮੁੱਛਲ ਝੋਨਾ ਜਾਂ ਹਨਾ ਬਾਸਮਤੀ 'ਚ ਕੋਈ ਵੀ ਵੈਰਾਈਟੀ ਹੋਈ 1847 1500 ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਠੀਕ ਹੈ ਜੀ। ਵੀਰ ਜੀ, ਇਹਦੇ ਗੱਲ ਇਹ ਆ, ਦੇਖੋ ਥੋੜਾ ਜਿਹਾ ਇਹਦੇ ਲਈ ਵਾਸਤੇ ਆਪਾਂ ਨੂੰ ਸਿੱਖਣਾ ਤਾਂ ਜ਼ਰੂਰ ਪਊਗਾ ਵੀ ਮਸ਼ੀਨ ਇਹ ਕੰਮ ਕਿਵੇਂ ਕਰਦੀ ਆ, ਬੀਜ ਕਿਹੜਾ ਕਿੱਥੇ ਪਾਉਂਦੀ ਆ।
ਹਾਂ, ਕਿਹੜਾ ਕਿੱਥੇ ਪਾਉਂਦੀ ਹੈ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੁਸੀਂ ਇਹ ਮਸ਼ੀਨ ਦਾ ਕੰਮ ਕਾਰ ਦੇਖ ਕੇ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਮਸ਼ੀਨ ਮਹਿੰਗੀ ਬਹੁਤ ਹੈ ਇਹ?
ਕਿੱਦਾਂ ਵੀਰ ਜੀ, ਕੀ ਕਹਿ ਰਹੇ ਹੋ ਤੁਸੀਂ?
ਵੀ ਮਸ਼ੀਨ ਦਾ ਕੰਮ ਕਾਰ ਦੇਖ ਕੇ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਜੁਗਾੜਮੈਂਟ ਮਹਿੰਗਾ ਮਹਿੰਗਾ ਬਹੁਤ ਆ ਪੁਰਜਾ ਇਹ?
ਰੋਕ ਦੇ। ਨਹੀਂ ਵੀਰ ਜੀ, ਮਹਿੰਗੇ ਵਾਲੀ ਤਾਂ ਦੇਖੋ ਗੱਲ ਇਹ ਆ, ਇੱਕ ਤਾਂ ਕੰਮ ਇਹਦੇ ਨਾਲ ਕੰਮ ਦੀ ਸਪੀਡ ਵੱਧ ਗਈ।
ਠੀਕ ਹੈ। ਤੁਸੀਂ ਮੈਨੂੰ ਇੱਕ ਵਾਰ ਐਂ ਦੱਸੋ ਵੀ ਇਹ ਮਸ਼ੀਨ ਇੱਕ ਦਿਨ ਦੇ ਵਿੱਚ ਕਿੰਨੇ ਕਿੱਲਿਆਂ ਦੀ ਬਿਜਾਈ ਕਰ ਦਿੰਦੀ ਹੈ?
ਵੀਰ ਜੀ, ਜੇਕਰ ਆਪਾਂ ਸਵੇਰ ਤੋਂ ਲੱਗ ਜਾਈਏ, 6 ਵਜੇ ਤੋਂ ਬਿਜਾਈ ਲੱਗ ਜਾਈਏ ਕਰਨ, ਤਾਂ ਤੁਸੀਂ ਇਹ ਮੰਨ ਲਓ ਵੀ ਸ਼ਾਮ ਤੱਕ ਇਹ ਆਈਡੀਆ 400 ਤੋਂ 500 ਏਕੜ ਦੀ ਪਨੀਰੀ ਬੀਜ ਦੂਗੀ।
ਹੂੰ ਹੂੰ ਹੁਣ ਆ ਆਪਣਾ ਨਾਰਮਲ ਬਾਣ ਪਿਆ, ਹੁਣ ਇਹਦੇ ਵਿੱਚ ਦੱਸੋ ਵੀ ਬੰਦੇ ਨੇ ਕੋਈ ਜ਼ਿਮੀਂਦਾਰ ਜਿਵੇਂ ਮੈਂ ਨਵਾਂ, ਤਾਂ ਸਭ ਤੋਂ ਪਹਿਲਾ ਸਟੈਪ ਖੇਤ ਨੂੰ ਤਿਆਰ ਕਰਨਾ ਹੁੰਦਾ, ਕਿਸ ਤਰੀਕੇ ਨਾਲ ਕਾਹਦੀ ਕਾਹਦੀ ਵਹਾਈ ਕਰੇ ਬੰਦਾ, ਕਿਵੇਂ ਕਿਵੇਂ?
ਹਾਂਜੀ ਜੀ
ਆ ਜਾਓ ਉੱਥੇ ਨੂੰ
ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹਨੂੰ ਪਨੀਰੀ ਨੂੰ ਬੀਜਣ ਲਈ ਵਾਹਣ ਬਿਲਕੁਲ ਹੀ ਸੁੱਕਾ ਚਾਹੀਦਾ, ਬਿਲਕੁਲ ਸੁੱਕਾ ਚਾਹੀਦਾ ਜੀ।
ਜਮਾਂ ਹੀ। ਠੀਕ ਹੈ।
ਇਹਨੂੰ ਇੱਕ ਵਾਰ ਤਾਂ ਹੈਰੋ ਨਾਲ ਵਾਹਿਆ ਜਾਵੇ ਜੀ, ਠੀਕ ਹੈ ਜੀ।
ਹੂੰ ਹੂੰ
ਹੈਰੋ ਤੋਂ ਬਾਅਦ 2-3 ਵਾਰ ਇਹਨੂੰ ਲੇਜ਼ਰ ਕਰਾ ਆਪਣਾ ਸੌਰੀ ਰੂਟਾਵੀਟਰ ਨਾਲ ਵਾਹਿਆ ਜਾਵੇ, ਬਿਲਕੁਲ ਐਨ ਬਰੀਕ ਮਿੱਟੀ ਕਰਕੇ ਬਸ।
ਰੂਟਾਵੇਟਰ ਭੁੱਬਲ ਬਣਾਵੇ, ਬਰੀਕ ਵੀ ਟਾਇਰ ਦੀ ਗੁੱਡੀ ਛਪੇ ਪੂਰੀ।
ਉਸ ਤੋਂ ਬਾਅਦ ਲੇਜ਼ਰ ਹੋ ਜੇ ਇਹ।
ਠੀਕ ਹੈ, ਲੇਜ਼ਰ ਕਰਨਾ।
ਲੇਜ਼ਰ ਤੋਂ ਬਾਅਦ ਜੇਕਰ ਆਪਾਂ ਨੂੰ ਕਿਤੇ ਲੱਗਦਾ ਵੀ ਵੱਟਾਂ ਜੀਆਂ ਲੇਜ਼ਰ ਨਾਲ ਬਣ ਗਈਆਂ, ਤਾਂ ਸੁਹਾਗਾ ਮਾਰ ਕੇ ਬਸ ਬਸ ਬਸ।
ਵੀ ਟਾਇਰ ਦੀ ਗੁੱਡੀ ਜੇ ਮਤਲਬ ਜਾਂ ਕਰਾਹ ਜ਼ਿਆਦਾ ਭਰ ਕੇ ਚੱਲਿਆ ਵਾ, ਬੱਟਾਂ ਜਿਹੀਆਂ ਬਣਾ ਦਿੰਦਾ, ਸੁਹਾਗਾ ਮਾਰ ਦੋ ਪੋਲਾ ਪੋਲਾ ਜਿਹਾ।
ਹਾਂਜੀ ਹਾਂਜੀ, ਜੇਕਰ ਵੱਟਾਂ ਜੀਆਂ ਬਣ ਗਈਆਂ ਤਾਂ ਸੁਹਾਗਾ ਫੇਰ ਕੇ ਹਾਂ ਉਹ ਕਲੀਅਰ ਹੋ ਕਰ ਦੋ ਉਹਨੂੰ, ਤੇ ਉਸ ਤੋਂ ਬਾਅਦ ਆਪਾਂ ਬਿਜਾਈ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ, ਬਿਜਾਈ ਕਰ ਸਕਦੇ ਹਾਂ। ਹੁਣ ਬਿਜਾਈ ਬਹੁਤ ਤਰੀਕਿਆਂ ਦੀ ਹੁੰਦੀ ਹੈ, ਤੁਸੀਂ ਇਹ ਚੀਜ਼ ਨੂੰ ਕਿਉਂ ਅਪਣਾਇਆ?
ਬਿਲਕੁਲ ਜੀ।
ਤੁਸੀਂ ਟਰਾਇਲ ਲਿਆ ਪਿਛਲੇ ਸਾਲ ਕੋਈ ਇਹਦਾ?
ਵੀਰ ਜੀ, ਪਿਛਲੇ ਸਾਲ ਅਸੀਂ ਇਹਦਾ ਟਰਾਇਲ ਨਹੀਂ ਲਿਆ ਹੈਗਾ, ਐਵੇਂ ਤੁਹਾਨੂੰ ਕਹੀਏ ਵੀ ਟਰਾਇਲ ਲਿਆ।
ਹਾਂ
ਸਾਡੇ ਨੇੜੇ ਪਿੰਡ ਆਈ ਹੋਈ ਸੀ ਅਗੇਤੇ ਪਿੰਡ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ।
ਹਾਂ
ਤੇ ਉਹਨਾਂ ਕੋਲੇ ਗਏ ਅਸੀਂ, ਗੱਲਬਾਤ ਕੀਤੀ, ਉਹਨਾਂ ਦੀ ਪੌਦ ਬੀਜੀ ਹੋਈ ਵੀ ਦੇਖੀ ਅਸੀਂ, ਤੇ ਉਹ ਲਾਉਂਦੇ ਵੀ ਦੇਖੇ, ਤੇ ਸਾਡਾ ਉੱਥੋਂ ਮਨ ਬਣਿਆ ਵੀ ਅਗਲੀ ਵਾਰ ਤਾਂ ਜਿਹੜੇ ਮਸ਼ੀਨ ਲੈ ਕੇ ਆਵਾਂਗੇ ਤਾਂ ਹੀ।
ਲਾਉਂਦੇ ਵੀ ਦੇਖੇ ਆ। ਫਿਰ ਤੁਸੀਂ ਸੰਪਰਕ ਕਰਿਆ ਇਹਨਾਂ ਨਾਲ?
ਹਾਂਜੀ, ਫਿਰ ਅਸੀਂ ਇਹਨੇ ਮੁੱਲਾਪੁਰ ਵਾਲਿਆਂ ਨਾਲ ਸੰਪਰਕ ਕੀਤਾ।
ਠੀਕ ਹੈ ਬਾਈ, ਉਹਨਾਂ ਦੀ ਡੀਲ ਫਿਰ ਕਿਵੇਂ ਲੱਗੀ?
ਡੀਲ ਇਹਨਾਂ ਦੀ ਪੂਰੀ ਬੈਸਟ ਹੈ ਜੀ, ਜੋ ਗੱਲ ਕਹਿੰਦੇ ਨੇ ਸੋ ਕਰਕੇ ਦਿੰਦੇ ਨੇ।
ਹਾਂ, ਹੁਣ ਇਹ ਆ ਗਈ ਰਾਜੜ ਵਾਲੇ ਦੀ ਮਸ਼ੀਨ, ਮਾਰਕੀਟ ਦੇ ਵਿੱਚ ਹੋਰ ਵੀ ਬਣਾਉਂਦੇ ਨੇ ਮਸ਼ੀਨਾਂ?
ਜੀ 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 ਵੀਰ ਜੀ, ਹੋਰ ਬਾਰੇ ਤਾਂ ਅਸੀਂ ਜਾਣਕਾਰੀ ਇਸ ਨੂੰ ਦੇ ਨਹੀਂ ਸਕਦੇ,
ਜਾਣੀ ਮਤਲਬ ਇਹ ਮਸ਼ੀਨ ਦੀ ਹੁਣ ਤੁਹਾਨੂੰ ਕਾਮਯਾਬ ਹੋਈ ਹੈ ਪੂਰੀ ਪੂਰੀ ਯੂਨੀਵਰਸਿਟੀ ਤੋਂ ਪਾਸ।
ਤੇ ਕਾਮਯਾਬ ਇਹ ਹੋਈ ਹੈ ਜਾਣੀ ਕਿ ਹਾਂ, ਹੋਰ ਬਾਰੇ ਅਸੀਂ ਕਹਿ ਨਹੀਂ ਸਕਦੇ ਕੁਝ ਵੀ। ਹਾਂ, ਯੂਨੀਵਰਸਿਟੀ ਦੀ ਪੇਟੈਂਟ ਕੀਤੀ ਹੋਈ ਹੈ ਜੀ ਮਸ਼ੀਨ ਇਹ।
ਅੱਛਾ, ਇਹਦੇ ਤੇ ਹੁਣ ਚਲੋ ਮੈਂ ਆ, ਮੇਰੇ ਮਨ 'ਚ ਖਿਆਲ ਆਊਗਾ, ਇਹਦੇ ਤੇ ਹੁਣ ਸਬਸਿਡੀ ਦਾ ਕੀ ਸਿਸਟਮ ਹੈਗਾ?
ਵੀਰ ਜੀ, ਸਬਸਿਡੀ 'ਚ ਇਹਨਾਂ ਦਾ ਕੋਡ ਪੈ ਚੁੱਕਿਆ ਜੀ, ਤੇ ਹੁਣ ਜਿਹੜੀਆਂ ਅੱਗੇ ਮਸ਼ੀਨਾਂ ਨਿਕਲਣਗੀਆਂ ਉਹ ਸਬਸਿਡੀ ਦੇ ਵਿੱਚ ਹੀ ਮਿਲਣਗੀਆਂ ਜੀ।
ਠੀਕ ਹੈ, ਹਾਂ, ਸਬਸਿਡੀ ਦੇ ਵਿੱਚ ਮਿਲਣਗੀਆਂ। ਇਹਦੇ ਹੁਣ ਆਪਾਂ ਰਿਜ਼ਲਟ ਦੀ ਗੱਲ ਕਰੀਏ, ਹੁਣ ਅਸੀਂ ਉਧਰ ਹੱਥੀ ਸੀਡਰ ਨਾਲ ਧਾਨ ਸੁਕਾ ਦੇ ਤੇ ਤੁਸੀਂ ਤਾਂ ਦੇਖਿਆ ਸਾਡੇ ਡੱਕ ਇਹੋ ਜਿਹਾ ਸੰਘਰਸ਼ ਤਾਂ ਨਹੀਂ ਦੇਖਿਆ ਹੋਣਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਕੀਤਾ ਜੀ ਪਿਛਲੇ ਸਾਲ, ਅਸੀਂ ਪਿਛਲੀ ਵਾਰ ਕੀਤਾ ਜੀ।
ਠੀਕ ਹੈ, ਤੁਸੀਂ ਨੇ ਵੀ ਆਹੀ ਕੁਝ ਕਰਿਆ।
ਹਾਂਜੀ ਹਾਂ, ਜਿਹੜਾ ਤੁਸੀਂ ਹੁਣ ਕਰ ਰਹੇ ਹੋ।
ਅਸੀਂ ਉਹਨੂੰ 50% ਮੰਨਦੇ ਹਾਂ ਵੀ ਸਾਡੀ ਮਤਲਬ 50%, ਕਿਉਂਕਿ ਮੀਂਹ ਝੱਖੜ ਨੇ ਇਸ ਵਾਰ ਸਾਡਾ ਥੋੜਾ ਜਿਹਾ ਨੁਕਸਾਨ ਕੀਤਾ।
ਨਹੀਂ ਵੀਰ ਜੀ, ਜਦੋਂ ਕੋਈ ਨਵਾਂ ਕਿਸਾਨ ਕੰਮ ਕਰਦਾ ਨਾ, ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਇਹਨੂੰ ਦੇਖ ਕੇ ਘਬਰਾਉਣਾ ਵੀ ਨਹੀਂ ਚਾਹੀਦਾ।
ਅੱਛਾ, ਤੁਹਾਡੇ ਨਾਲ ਘਬਰਾਉਣਾ ਨਹੀਂ ਚਾਹੀਦਾ।
ਅਸੀਂ ਨਹੀਂ ਮੰਨਦੇ ਕੋਈ ਬਾਹਲੀ ਵੱਡੀ ਕੋਈ ਨੁਕਸਾਨ ਹੋ ਗਿਆ ਜਾਂ ਵੀ ਹੋ ਗਿਆ, ਹੌਸਲਾ ਨਹੀਂ ਛੱਡਣਾ ਚਾਹੀਦਾ ਜੀ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅਸੀਂ ਇਹ ਸੰਘਰਸ਼ ਨੂੰ ਜੂਝ ਰਹੇ ਹਾਂ?
ਵੀਰ ਜੀ, ਇਹ ਸਾਨੂੰ ਆਪਣਾ ਵੀਰ ਜੀ ਹੁਣੀ ਨੇ ਮੁੱਲਾਪੁਰ ਵਾਲੇ, ਜਿਨ੍ਹਾਂ ਨੇ ਮਸ਼ੀਨ ਇਹ ਤਿਆਰ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕੀਤੀ।
ਮੁੱਲਾਂਪੁਰ। ਜੀ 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 ਜੀ, ਠੀਕ ਹੈ ਜੀ।
ਉਹ ਕਹਿੰਦੇ ਵੀ ਐਂ ਕਰਕੇ ਵੀ ਉੱਥੇ ਦਿਲਪ੍ਰੀਤ ਹੁਣਾਂ ਕੋਲੇ ਜਾਓ ਤੁਸੀਂ,
ਬੀਬੀ
ਤੇ ਉਹਨਾਂ ਕੋਲੇ ਜਾ ਕੇ ਤੇ ਉਹਨਾਂ ਨਾਲ ਵਾਰਤਾਲਾਪ ਕਰੋ ਤੇ ਉਹਨਾਂ ਦਾ ਕੰਮ ਕਰਕੇ ਆਓ।
ਉਹਨਾਂ ਦੀ
ਤੇ ਚਲੋ ਇੱਥੇ ਆਏ ਤੁਸੀਂ, ਵਧੀਆ ਮਿਲੇ, ਮਿਲ ਕੇ ਵਧੀਆ ਲੱਗਿਆ।
ਹਾਂਜੀ, ਸੰਘਰਸ਼ ਹਾਂਜੀ ਨਾ ਬਿਲਕੁਲ।
ਤੇ ਆਏ ਤਾਂ ਤੁਹਾਡੇ ਟਰਾਇਲ ਲਾਉਣ ਸੀ, ਚਲੋ ਬਾਕੀ ਤੁਸੀਂ ਦੇਖ ਸਕਦੇ ਹੋ ਨਾ ਵੀਰੇ।
ਅੱਜ ਤਕਰੀਬਨ ਬੀਜੀ ਗਈ, ਮੈਂ ਕਹਿੰਦਾ 50 ਤੋਂ 60 ਕਿੱਲਿਆਂ ਦੀ ਜਿਹੜੀ ਪਨੀਰੀ ਬੀਜੀ ਗਈ ਆਪਣੀ। ਨਾਰਮਲ ਜੇ ਆਪਾਂ ਇੱਕ ਜਸਟ ਆਈਡੀਆ ਲਈਏ, ਇਹਦੇ 'ਚ ਅਸੀਂ ਇਕੱਲਾ ਐ ਨਹੀਂ ਹੈ ਵੀ ਇੱਕੋ ਬੀਜ ਤੇ ਟਰਾਇਲ ਕਰਿਆ ਆਪਾਂ ਨੇ। ਆਜੋ ਵੀਰੇ, ਨਾਲੇ ਆਜੋ।
ਤਕਰੀਬਨ ਅਸੀਂ PR 126 ਬੀਜ ਵੀ ਬੀਜਿਆ, ਅਸੀਂ ਨੇ 1509 ਵੈਰਾਈਟੀ ਵੀ ਬੀਜੀ ਹੈ, ਅਸੀਂ 18 ਉਹ ਵੀ ਆਪਣਾ ਬਾਸਮਤੀ 1692 ਵੀ ਬੀਜੀ ਹੈ ਜਾਂ ਹੋਰ ਵੀ। ਅੱਛਾ, ਹੁਣ ਇਹਨੂੰ ਆਪਾਂ, ਇਹ ਤਾਂ ਆ ਗਈ ਪਨੀਰੀ ਦੀ ਬਿਜਾਈ ਹੁਣ ਅਗਲਾ ਸਟੈਪ ਆ ਜਾਂਦਾ ਇਹਨੂੰ ਪਾਣੀ ਲਾਉਣ ਦਾ।
ਜੀ। ਵੀਰ ਜੀ ਪਾਣੀ ਦੇਖੋ,
ਤੇ ਹੁਣ ਪਾਣੀ ਦਾ ਆਪਾਂ ਨੇ ਕਿਵੇਂ ਕਿਵੇਂ ਸਟੈਪ ਇਹਦੇ 'ਚ ਚੱਲਣੇ ਆ। ਹੁਣ ਚਲੋ ਆਪਾਂ ਨੇ ਇੱਥੋਂ ਹੁਣ ਆਪਾਂ ਨੇ ਵੱਟ ਖਿੱਚ ਕੇ ਹੁਣ ਪਾਣੀ ਦਾ ਜਿਹੜਾ ਸ਼ੁਰੂ ਕਰਾਂਗੇ। ਪਾਣੀ ਕੀ ਕੀ ਸਾਵਧਾਨੀ ਰੱਖਣੀ ਇਹਦੇ ਵਿੱਚ ਪਾਣੀ ਲਾਉਣ ਦਾ ਤੇ ਕਿਵੇਂ ਕਿਸ ਤਰੀਕੇ ਨਾਲ ਪਾਣੀ ਲਾਉਣਾ ਇਹਨੂੰ?
ਵੀਰ ਜੀ ਦੇਖੋ, ਸਾਵਧਾਨੀ ਤਾਂ ਇਹਦੇ ਵਿੱਚ ਇਹ ਆ, ਜਦੋਂ ਨਵਾਂ ਕਿਸਾਨ ਆ ਮੈਂ ਤਾਂ ਇਹੀ ਸਲਾਹ ਦਿੰਦਾ ਵੀ ਉਹਨੂੰ ਮੈਟ ਪਾਉਣੇ ਚਾਹੀਦੇ ਨੇ।
ਠੀਕ ਹੈ,
ਮੈਟ ਪਾ ਕੇ ਪਾਣੀ ਲਾਉਣਾ ਚਾਹੀਦਾ
ਮਤਲਬ ਕਿਵੇਂ? ਉੱਪਰ
ਉੱਪਰ, ਜਿੱਦਾਂ ਕਿ ਆਪਾਂ ਟਾਟ ਪੱਲੀ ਕਹਿ ਦਿੰਦੇ ਆ।
ਟਾਟ ਪੱਲੀ ਕਹਿ ਦਿੰਦੇ ਹਾਂ, ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਉਹ ਵਿਸ ਗਿਆ ਜੀ, ਮੈਟ ਉੱਪਰੋਂ ਗਿੱਲੇ ਕਰ ਦਿਓ ਪਾਣੀ ਨਾਲ।
ਹੂੰ ਹੂੰ
ਤੇ ਉਸ ਤੋਂ ਬਾਅਦ ਖਾਲੀਆਂ ਬਣੀਆਂ ਹੋਈਆਂ ਨੇ ਇੱਧਰ, ਤੁਸੀਂ ਦੇਖ ਲਓ, ਇਹ ਖਾਲੀਆਂ ਤੱਕ ਪਾਣੀ ਰਹਿਣਾ ਚਾਹੀਦਾ।
ਹੂੰ ਆ ਉਰੇ ਆ ਜਾਓ ਮਾੜਾ ਜਿਹਾ, ਇੱਕ ਵਾਰ ਸਾਨੂੰ ਇੱਥੇ ਜਸਟ ਸਮਝਾਓ।
ਹਾਂ, ਹਾਂਜੀ ਹਾਂਜੀ
ਹੁਣ ਜਿਵੇਂ ਆ ਗਈ ਖਾਲ ਆ ਗਈ ਇਹਦੀ, ਤੇ ਆਪਾਂ ਨੇ ਇਹ ਤੋਂ ਕਿੱਥੇ ਤੱਕ ਪਾਣੀ ਚੜਾਉਣਾ ਆਪਾਂ ਨੇ ਨਾਰਮਲ
ਜੀ ਜੀ ਜੀ।
ਬਸ ਇਹਦੇ ਇੱਥੇ ਤੱਕ ਪਾਣੀ ਚਾਹੀਦਾ।
ਇਹਦੇ ਵਿੱਚ ਜੀ ਇਹਦੇ ਲੇਵਲ ਮੁਤਾਬਕ ਪਾਣੀ ਰਹੇ,
ਵੀ ਆਪਾਂ ਨੇ ਇਹ ਤੋਂ ਉੱਪਰ ਕ੍ਰਾਸ ਨਾ ਕਰੇ, ਉੱਪਰ ਨਾ ਚੜੇ ਪਾਣੀ।
ਨਾ ਨਾ ਇਹ ਤੋਂ ਉੱਪਰ ਨਾ ਚੜੇ ਜੀ।
ਜੇ ਉੱਪਰ ਚੜ ਗਿਆ ਫਿਰ ਨੁਕਸਾਨ ਕਰੂ ਉਹ।
ਤੇ ਨਹੀਂ ਨੁਕਸਾਨ ਤਾਂ ਚਲੋ ਆਪਾਂ
ਨਹੀਂ ਨਹੀਂ, ਮੈਟ ਪਾ ਕੇ ਇੱਕ ਵਾਰੀ ਉੱਪਰ ਦੀ ਪਾਣੀ ਫੇਰ ਦਿਓ।
ਅੱਛਾ, ਮੈਟ ਪਾ ਕੇ ਫੇਰ ਦਈਏ ਵੀ ਬੀਜ ਨਾ ਹਿੱਲੇ।
ਹਾਂ, ਉਸ ਤੋਂ ਬਾਅਦ ਇਹਦੇ ਇੱਥੇ, ਹਾਂਜੀ, ਉਸ ਤੋਂ ਬਾਅਦ
ਜੀ।
ਠੀਕ ਹੈ, ਫਿਰ ਆਪਾਂ ਨੇ ਇੱਥੇ ਤੱਕ ਰੱਖਣਾ
ਇੱਥੇ ਰੱਖੋ ਜੀ ਪਾਣੀ ਇਹਦੇ ਲੈਵਲ 'ਚ ਹੇਠਾਂ।
ਹਾਂ, ਉਸ ਤੋਂ ਬਾਅਦ ਨਹੀਂ ਆਪਾਂ ਇਹਨੂੰ ਭਰਨਾ ਹੈਗਾ ਤੁਸੀਂ
ਵੀ ਮਤਲਬ ਫਿਰ ਜਿਹੜਾ ਆਪਾਂ ਨੇ ਕਹਿ ਦਿੰਦੇ ਵੀ ਸਰਾਖ ਹੈ ਥੱਲੇ ਨੂੰ ਨਿਕਲੇ ਵੇ, ਵੀ ਉਹਨੇ ਪਾਣੀ ਖਿੱਚੀ ਜਾਣਾ ਫਿਰ ਇਹਦੇ।
ਵੀਰ ਜੀ। ਹਾਂ, ਉਹ ਸਲਾਬ ਕਰਨ ਦਾ ਦੇਣਗੇ ਜੀ।
ਅੱਛਾ, ਕਈ ਸਾਨੂੰ ਨਾ ਇਹ ਚੀਜ਼ ਦਾ ਵਹਿਮ ਪਤਾ ਦਾ, ਕਹਿੰਦੇ ਵੀ ਜਿਹੜੇ ਉਹ ਸਰਾਖ ਹੁੰਦੇ ਆ ਜ਼ਿਆਦਾਤਰ ਵੀ ਜ਼ਿਆਦਾ ਉਹ ਸਾਨੂੰ ਨਾ, ਅਸੀਂ ਪਰਾਂ ਉਹ ਬੀਜੀ ਹੈ, ਜ਼ਿਆਦਾ ਸਰਾਖ ਕੱਢਣ ਤੋਂ ਵੀ ਰੋਕਿਆ ਸਾਨੂੰ।
ਠੀਕ ਹੈ ਜੀ।
ਕਈ ਬਿਨਾਂ ਸਰਾਖਾਂ ਤੋਂ ਬੀਜਦੇ ਆ, ਕਹਿੰਦੇ ਵੀ ਜੜ ਫੜ ਲੈਂਦਾ। ਐਵੇਂ ਦਾ ਤਾਂ ਕੋਈ ਸਿਸਟਮ ਨਹੀਂ।
ਨਹੀਂ ਨਹੀਂ, ਐਵੇਂ ਦਾ ਕੁਛ ਨਹੀਂ।
ਵੀਰ ਜੀ ਜੜ ਨਹੀਂ ਫੜਦਾ ਜੀ ਅਸੀਂ।
ਮੈਂ ਕਹਿੰਦਾ ਬਾਕੀ ਐਂ ਹੁੰਦਾ ਜਿੰਨੇ ਮੂੰਹ ਉਨੀਆਂ ਸਲਾਹਾਂ ਹੋ ਜਾਂਦੀਆਂ।
ਜੜਾਂ ਦਾ ਪਤਾ ਕੀ ਹੈ, ਗੁੱਸਾ ਬਣ ਜਾਣਾ ਜੀ, ਨੀਚੇ ਜੜ ਜਾਣੀ ਉਹਨੇ।
ਹਾਂ, ਨੀਚੇ ਜੜ ਜਾਣੀ ਨਹੀਂ, ਇਹ ਵੀ ਗੱਲ ਠੀਕ ਹੈ।
ਹਾਂਜੀ
ਹੁਣ ਤਕਰੀਬਨ ਅੱਛਾ ਤੁਹਾਡਾ ਹੁਣ ਟਾਰਗੇਟ ਕਿਵੇਂ ਹੁੰਦਾ ਵੀ ਤੁਸੀਂ ਕਿੰਨੇ ਹੁਣ ਮਸ਼ੀਨ ਲਈ ਹੈ? ਸਾਡਾ 150 ਕਿੱਲੇ ਦਾ ਟਾਰਗੇਟ ਹੈ ਵੀ ਅਸੀਂ 150 ਲਾ ਜਾਈਏ ਵੀ ਬਹੁਤ ਹੈ, ਕਿਉਂਕਿ ਪਹਿਲਾ ਸਾਲ ਹੈ। ਤੁਸੀਂ ਪਹਿਲਾਂ ਤੁਹਾਡਾ ਕਿੰਨਵਾਂ ਸੀਜ਼ਨ ਹੈ?
ਵੀਰ ਜੀ, ਸਾਡਾ ਦੂਜਾ ਸੀਜ਼ਨ ਆ ਜੀ। ਪਹਿਲਾਂ ਜਿਹੜੀ ਸਾਡੇ ਕੋਲ ਮਸ਼ੀਨ ਸੀ, ਉਹ ਬਾਕ ਬਿਹਾਈਂਡ ਮਸ਼ੀਨ ਸੀ, ਪਿੱਛੇ ਚੱਲਣ ਵਾਲੀ।
ਪਿਛਲੇ ਸਾਲ ਕਿੰਨਾ ਕੰਮ ਕਰਤਾ ਤਾ ਤੁਸੀਂ? ਮੋਟਰਸਾਈਕਲ ਟਾਈਪ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਤੇ ਉਹਦੇ ਨਾਲ ਅਸੀਂ 170 ਕਿੱਲੇ ਲਾਏ ਨਹੀਂ ਜੀ।
ਠੀਕ ਹੈ।
ਜਦੋਂ ਕਿਸੇ ਨੂੰ ਵੀ ਅਸੀਂ ਦੱਸਦੇ ਹਾਂ, ਅਗਲਾ ਯਕੀਨ ਨਹੀਂ ਮੰਨਦਾ ਵੀ ਸੀਜ਼ਨ ਦੇ ਵਿੱਚ ਇੰਨੇ ਤਾਂ ਛੋਟੀ ਲਾਈ ਨਹੀਂ ਸਕਦੀ।
ਨਹੀਂ, ਤੁਹਾਨੂੰ ਗਰਮੀ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਉਹਦੇ ਨਾਲ ਵੀ ਗਰਮੀ ਗੁਰਮੀ ਜਾਂ ਉੱਪਰ ਛਾਤਰੀ ਦਾ ਅਰੇਂਜਮੈਂਟ ਕਰ ਲਿਆ ਤਾਂ ਕਿਵੇਂ?
ਨਹੀਂ ਨਹੀਂ, ਉਹ ਤੇ ਕੋਈ ਸਾਥ ਨਹੀਂ।
ਨਹੀਂ ਵੀਰ ਜੀ, ਗਰਮੀ ਦਾ ਦੇਖੋ ਜਦੋਂ ਮਿਹਨਤ ਕਰਨੀ ਹੈ ਜੀ, ਫਿਰ ਗਰਮੀ ਠੰਡ ਨਹੀਂ ਦੇਖੀ ਜਾਂਦੀ।
ਅਸਲ 'ਚ ਬਾਕੀ ਬਾਈ ਜਿਹਨੇ ਮਿਹਨਤ ਕਰਨੀ ਹੈ ਵੀਰੇ, ਜਦੋਂ ਠਾਣੇ ਲਿਆ ਵੀ ਕਰਨਾ ਹੈ ਤਾਂ ਫਿਰ ਕਰਨਾ।
ਹਾਂਜੀ ਹਾਂਜੀ
ਬਾਕੀ ਤੁਹਾਡਾ ਕੰਮ ਕਰ ਵੀਰੇ ਦੇਖਿਆ, ਇੱਥੇ ਵੀ ਤੁਸੀਂ ਆਪਣੇ ਘਰ ਵਾਂਗ ਕੰਮ ਕਰਿਆ, ਸੋ ਬਹੁਤ ਬਹੁਤ ਧੰਨਵਾਦ ਵੀ ਵੀਰੇ ਤੁਹਾਡਾ। ਬੜੀ ਖੁਸ਼ੀ ਵੀ ਹੋਈ ਮਿਲ ਕੇ। ਕੰਮ ਹੈ ਜਿਹੜਾ ਇਹ ਅਸਲ 'ਚ ਕੀ ਹੈ, ਦੇਖੋ ਕੋਈ ਵੀ ਹੈ ਤਜਰਬੇ ਬਿਨਾਂ ਹਨਾ ਸੂਤ ਨਹੀਂ ਹੁੰਦਾ।
ਸਹੀ ਗੱਲ ਹੈ।
ਤੁਸੀਂ ਉੱਧਰ ਦੇਖਿਆ ਸੰਘਰਸ਼ ਸਾਡਾ ਕੀਤਾ, ਇਹ ਪਨੀਰੀ ਇਹਦੇ ਬਾਰੇ ਸਾਨੂੰ ਇੰਨੀ ਨੌਲੇਜ ਹੈ ਨਹੀਂ ਤੀ। ਵੈਸੇ ਸਾਡੀ ਗੱਲਬਾਤ ਚੱਲਦੀ ਤੀ ਉੱਥੇ ਰਾਜੜਾਂ ਨਾਲ ਵੀ ਅਸੀਂ ਕਿਹਾ ਵੀ ਸਾਡਾ ਪਲਾਨ ਹੈਗਾ ਇਨ ਫਿਊਚਰ ਅਸੀਂ ਕਦੇ ਨਾ ਕਦੇ ਸਾਡਾ ਵੀ ਇਹ ਚੀਜ਼ ਲੈਣ ਦਾ।
ਠੀਕ ਹੈ ਜੀ।
ਇਸ ਵਾਰ ਆਪਾਂ ਹੁਣ ਇਹਦੇ ਪੂਰੇ ਰਿਜ਼ਲਟ ਕੱਢਣੇ ਆ ਵਧੀਆ, ਆਪਾਂ ਪ੍ਰੋਪਰ ਇਹਦੇ ਬਲੌਗ ਬਣਾਉਂਦੇ ਰਹਾਂਗੇ ਹਨਾ, ਵੀ ਕਿੰਨੇ ਕਿੰਨੇ ਦਿਨ ਦੀ ਹੋ ਗਈ ਪਨੀਰੀ, ਵੀ ਡੇ ਬਾਈ ਡੇ, ਵੀ 10 ਦਿਨ ਦੀ ਨੇ ਕਿੰਨੀ ਕੁ ਗਰੋਥ ਕੀਤੀ ਹੈ, 15 ਦਿਨ ਦੀ ਨੇ ਕਿੰਨੇ ਦਿਨ ਦੀ ਵੀ ਪਨੀਰੀ ਆਪਾਂ ਜਿਹੜੀ ਲਾਉਣ ਜੋ ਕਰਦੇ ਨੇ। ਹੁਣ ਅਸੀਂ ਨਾਰਮਲ ਹੈ, ਹੁਣ ਕਈ ਕਹਿ ਦਿੰਦੇ ਵੀ 25 ਦਿਨ ਦੀ ਲਾ ਲਈਏ, ਅਸੀਂ ਕਿੰਨੇ ਕੁ ਦਿਨ ਤੋਂ ਸਟਾਰਟ ਕਰੀਏ ਜਾਂ 20 ਦਿਨ ਤੋਂ ਜਾਂ ਕਿੰਨੇ ਦਿਨ ਤੋਂ?
ਵੀਰ ਜੀ ਇਹ ਆਪਣਾ 25 ਕੁ ਦਿਨ ਤੋਂ ਬਾਅਦ ਆਪਾਂ ਪਨੀਰੀ ਨੂੰ ਲਾ ਸਕਦੇ ਹਾਂ,
25 ਤੋਂ ਪਲੱਸ ਉੱਪਰ।
25 ਕੁ ਦਿਨ ਤੋਂ ਝੋਨਾ ਵੀ ਐਨ ਕਿੰਨੇ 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 ਇੰਚ ਦਾ ਹੋ ਜਾਊਗਾ ਤਕਰੀਬਨ?
25 ਕੁ ਦਿਨ ਤੋਂ। ਕਈ ਵਾਰੀ ਮੈਂ ਤੁਹਾਨੂੰ ਦੱਸਦਾ ਜੀ, ਕਈ ਵਾਰੀ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਕੀ ਵਹਿਮ ਪਾਲਿਆ ਗਿਆ ਵੀ 30 ਦਿਨਾਂ ਤੋਂ ਬਾਅਦ 32 ਦਿਨ ਦੀ ਜਾਂ 35 ਦਿਨਾਂ ਦੀ ਪੌਦ ਲਾਓ ਨਾ ਲਾਓ ਵੀ ਇਹ ਹੋ ਜੂ।
ਹਾਂ,
ਕੁਛ ਨਹੀਂ ਵੀਰ ਜੀ, ਇਦਾਂ ਦੀ ਗੱਲ। ਅਸੀਂ ਪਿਛਲੀ ਸਾਲ ਇਹ ਵੀ ਰਿਜ਼ਲਟ ਕੀਤਾ, ਅਸੀਂ 40-40 ਦਿਨਾਂ ਦੀ ਪਨੀਰੀ ਲਾਈ ਆ।
ਠੀਕ ਹੈ, ਠੀਕ ਹੈ, ਠੀਕ ਹੈ। 40-40 ਦਿਨਾਂ ਦੀ, ਠੀਕ ਹੈ।
ਹਾਂਜੀ, ਯਾਨੀ ਕਿ ਕੋਈ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਤੁਸੀਂ ਨੁਕਸਾਨ ਹੋਇਆ।
ਇਹਦੀ ਪਨੀਰੀ ਦਾ ਇਹ ਤਾਂ ਨਹੀਂ ਹੈ ਸਿਸਟਮ ਵੀ ਇਹ ਪੱਕੜ ਹੋ ਜਾਂਦੀ ਹੈ?
ਵੀਰ ਜੀ ਇਹ ਪੱਕਦੀ ਨਹੀਂ, ਇਹ
ਅੱਛਾ,
ਇਹ ਪੱਕਦੀ ਨਹੀਂ,
ਜਦੋਂ ਇਹਨੇ ਤੁਹਾਡੇ, ਇਹਦਾ ਰੀਜ਼ਨ ਇਹ ਆ ਜੀ, ਇਹ ਮੈਟ ਦੇ ਉੱਪਰ ਹੁੰਦੀ ਆ, 1 ਇੰਚੀ ਮਿੱਟੀ ਦੇ ਵਿੱਚ ਆ ਜੀ ਇਹ।
ਇਹਦਾ ਰੀਜ਼ਨ ਫਿਰ ਇਹਦਾ ਮਤਲਬ ਕਾਰਨ? ਲਿਫਾਫੇ ਪਰ, ਹਾਂ,
ਇਹਨੇ ਜੜ ਗਰੋਥ ਤੁਹਾਡੇ ਖੇਤ ਦੇ ਵਿੱਚ ਜਾ ਕੇ ਕਰਨਾ, ਠੀਕ ਹੈ ਜੀ।
ਖੇਤ ਦੇ ਵਿੱਚ ਜਾ ਕੇ ਕਰਨਾ। ਹਾਂ।
ਅਸੀਂ ਇਹਨੂੰ ਪਾਲਣ ਲਈ ਕੋਈ ਜ਼ਿਆਦਾ ਰੇਹ ਨਹੀਂ ਪਾਉਂਦੇ, ਇਹਦੇ ਇੱਕ ਹੀ ਰੇਹ ਪਊਗਾ।
ਹੁਣ ਰੇਹ ਪਾਈਏ ਜਾਂ ਸਪਰੇਅ ਕਰੀਏ ਨੈਨੋ ਯੂਰੀਆ, ਕਿਵੇਂ ਹੁੰਦਾ?
ਵੀਰ ਜੀ ਨੈਨੋ ਯੂਰੀਆ ਦੀ ਸਪਰੇਅ ਕਰੋ ਤਾਂ ਜ਼ਿਆਦਾ ਬੈਸਟ ਆ।
ਉਹ ਜ਼ਿਆਦਾ ਬੈਸਟ ਹੈ, ਠੀਕ ਹੈ, ਕਿਉਂਕਿ ਮੁੱਠੀ ਨਾਲ ਸਹੀ ਨਹੀਂ ਆਉਂਦਾ।
ਹਾਂ, ਕਈ ਵਾਰੀ ਇਹਦੇ ਨਾਲ, ਹਾਂ ਕਈ ਵਾਰੀ ਸਹੀ ਨਾ ਪਵੇ, ਉੱਥੋਂ ਮੱਚਣ ਦਾ ਖਤਰਾ ਰਹਿੰਦਾ।
ਹੂੰ, ਫਿਰ ਮੱਚਣ ਦਾ ਖਤਰਾ ਰਹਿੰਦਾ।
ਹਾਂਜੀ
ਹੋਰ ਕੋਈ ਜਾਂ ਆਪਾਂ ਦਵਾਈ ਬੂਟੀ ਜਿਵੇਂ ਕੱਖ ਕਵਾੜ ਦੀ, ਉਹ ਸਾਰੀ ਚੀਜ਼ਾਂ ਦਾ ਕੋਈ ਇਹਨਾਂ ਨੂੰ ਨੁਕਸਾਨ ਤਾਂ ਕੋਈ ਨਹੀਂ?
ਵੀਰ ਜੀ, ਕੱਖ ਇਹਦੇ ਵਿੱਚ ਹੁੰਦਾ ਹੈ ਨਹੀਂਗਾ।
ਅੱਛਾ, ਕੱਖ ਨਹੀਂ ਹੁੰਦਾ ਇਹਦੇ 'ਚ, ਠੀਕ ਹੈ।
ਨਹੀਂ ਨਹੀਂ,
ਤੇ ਬਾਕੀ ਬਸ ਇਹੀ ਮੇਨ ਮੇਨ ਸਾਵਧਾਨੀਆਂ ਲਾਉਣ ਲੱਗੇ, ਬਸ ਕੰਕਰ ਕੁੰਕਰ ਦਾ ਮਾੜਾ ਮੋਟਾ ਉਹ ਹੁੰਦਾ। ਵੈਸੇ ਜਦੋਂ ਜੰਮੇ ਹੀ ਉਦੋਂ ਤਾਂ ਮਾੜਾ ਮੋਟਾ ਜੇ ਕਵਾੜ ਵਾਲਾ ਡੱਕਾ ਉਹ ਤਾਂ ਚੱਕਣਾ ਵੀ ਸੌਖਾ ਇਹਦੇ ਵਿੱਚੋਂ, ਹਨਾ?
ਹਾਂਜੀ ਹਾਂਜੀ। ਬਾਕੀ ਵੀਰੇ ਮੈਂ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਗਾ, ਜਿਨ੍ਹਾਂ ਨੇ ਆਪਣੇ ਵੀਰਾਂ ਨੇ ਨਵੀਆਂ ਮਸ਼ੀਨਾਂ ਲਈਆਂ ਨੇ, ਹਨਾ।
ਜੀ ਜੀ, ਹਾਂਜੀ ਹਾਂਜੀ ਹਾਂਜੀ,
ਚਲੋ ਜਿਵੇਂ ਹੁਣ ਤੁਸੀਂ ਵੀ ਦੱਸ ਰਹੇ ਹੋ ਵੀ ਅਸੀਂ ਬੀਜ ਰਹੇ ਸੀ ਸਕੰਜਿਆਂ ਨਾਲ, ਹਨਾ, ਤੇ ਚਲੋ ਤੁਹਾਨੂੰ ਕੰਮ ਔਖਾ ਲੱਗਿਆ, ਹਨਾ।
ਬੀਜ, ਹਾਂਜੀ ਬਿਲਕੁਲ, ਫਰਮਿਆਂ ਨਾਲ ਬਹੁਤ।
ਘਬਰਾਉਣ ਦੀ ਵੀਰੇ ਕੋਈ ਲੋੜ ਨਹੀਂ। ਜੇਕਰ ਆਪਾਂ ਗੱਲ ਕਰੀਏ, ਜੇ ਆਪਾਂ
ਅਸਲ 'ਚ ਅੱਧੋ ਅੱਧ 'ਚ ਪਹੁੰਚ ਗਏ ਤੇ ਅਸੀਂ ਤਾਂ ਆਲੇ ਦੁਆਲੇ ਹੀਲੇ ਵਸੀਲੇ ਕਰ ਲਏ ਤੇ ਵੀ ਹਾਂ ਵੀ ਲੈ ਵੀ ਜੇ ਨਾ ਇੰਨਾ ਹੋਇਆ ਤਾਂ ਅਸੀਂ ਫਿਰ ਪਨੀਰੀ ਜਿਹੜੀ ਉਧਰੋਂ ਚੱਕ ਲੈਣੀ ਹੈ। ਅਸੀਂ ਵੀਰੇ ਬਾਹਰ ਅੰਦਰ ਦਾ ਥੋੜਾ ਜਿਹਾ ਡਰੇ ਤੇ ਐਸੀ ਗੱਲ ਨੂੰ ਲੈ ਕੇ ਵੀ ਇੱਕ ਵਾਰ ਪਨੀਰੀ ਦਾ ਕਲੀਅਰ ਹੋਵੇ ਸਾਡਾ।
ਦਿਲਪ੍ਰੀਤ ਵੀਰੇ ਆਪਾਂ ਗੱਲ ਕਰਦੇ ਹਾਂ ਨਾ, ਜਦੋਂ ਬੰਦਾ ਕੋਈ ਵੀ ਇਨਸਾਨ ਨਵਾਂ ਕੰਮ ਸਟਾਰਟ ਕਰਦਾ ਨਾ, ਦੇਖੋ ਫਾਇਦੇ ਦੇ ਨਾਲ ਨਾਲ ਨੁਕਸਾਨ ਲੈ ਕੇ ਵੀ ਚੱਲਦਾ ਉਹ, ਵੀ ਯਾਰ ਜੇ ਐ ਨਾ ਹੋਇਆ ਤਾਂ ਆਹ ਐ ਹੋ ਜੂ, ਹਨਾ।
ਹੂੰ ਹੂੰ ਨੁਕਸਾਨ ਤਾਂ ਲੈ ਕੇ ਚੱਲ ਆਏ ਹੋ ਜੂ, ਬਿਲਕੁਲ।
ਲਾਭ ਹਾਨੀ ਦੋਨੇ ਭੈਣ ਭਰਾ ਨੇ, ਹਨਾ, ਇਹ ਆਪਾਂ ਨੂੰ ਵੀ ਪਤਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਵਿੱਚ ਕੋਈ ਘਬਰਾਉਣ ਦੀ ਲੋੜ ਨਹੀਂ।
ਠੀਕ ਹੈ।
ਜੇਕਰ ਵੀਰੇ ਕਿਸੇ ਨੂੰ ਕੋਈ, ਹਨਾ, ਪੌਦ ਨੂੰ ਬੀਜਣ ਨੂੰ ਲੈ ਕੇ ਕੋਈ ਪਰੇਸ਼ਾਨੀ ਆ ਤਾਂ ਤੁਹਾਡੇ ਨਾਲ ਜਾਂ ਮੇਰੇ ਨਾਲ ਗੱਲ ਕਰ ਸਕਦਾ ਨਾ।
ਹੂੰ ਹੂੰ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਜਿਹੜੇ ਕੋਈ ਪਨੀਰੀ। ਅੱਛਾ, ਪਨੀਰੀ ਦਾ ਹੁਣ ਗੱਲ ਆ ਜਾਂਦੀ ਹੈ।
ਹਾਂਜੀ
ਹੁਣ ਤੁਸੀਂ ਅੱਜ ਮੇਰੇ ਕੋਲ ਆਏ ਆ, ਪੰਜਾਬ ਲੈਵਲ 'ਚ ਤੁਸੀਂ ਕਿੱਥੇ ਕਿੱਥੇ ਆਪਣੀ ਪਨੀਰੀ ਹੈ ਜਿਹੜੀ ਬੀਜ ਦੂੰਗੇ ਜਾ ਕੇ?
ਵੀਰ ਜੀ, ਪਨੀਰੀ ਅਸੀਂ ਹੁਣ ਬੀਜ ਕੇ ਆਏਗੇ ਇੱਥੇ ਗਿੱਲ ਹੋਣੀ ਨੇ ਤੇ ਝੰਡੇਰ ਪਿੰਡ, ਪਰਮਿੰਦਰ ਗਿੱਲ ਹੋਣੀ।
ਝੰਡੇਰ ਪਿੰਡ, ਜ਼ਿਲ੍ਹਾ ਕਿਹੜਾ?
ਹਾਂਜੀ, ਜ਼ਿਲ੍ਹਾ ਉਹਨਾਂ ਦਾ ਸ਼ਾਇਦ ਮਜੀਠਾ ਜੀ।
ਮਜੀਠਾ, ਠੀਕ ਹੈ, ਅੰਮ੍ਰਿਤਸਰ ਤਰਨ ਤਾਰਨ ਕਰਨੀ ਇੱਧਰ, ਠੀਕ ਹੈ ਠੀਕ ਹੈ ਠੀਕ।
ਹਾਂਜੀ ਜੀ ਜੀ ਜੀ, ਉੱਥੇ ਵੀ ਜੀ ਬੀਜ ਕੇ ਆਏ ਸੀ।
ਉੱਥੇ ਬੀਜ ਗਏ।
ਹਾਂਜੀ,
ਜਿਹੜੀ ਪੰਜਾਬ ਦੇ ਵਿੱਚ ਟੋਟਲੀ ਤੁਸੀਂ ਜਿੱਥੇ ਵੀ ਕੋਈ ਪਨੀਰੀ ਘੱਟੋ ਘੱਟ ਕਿੰਨਾ ਹੋਵੇ?
ਘੱਟੋ ਘੱਟ ਜੇਕਰ ਆਪਾਂ ਗੱਲ ਕਰੀਏ 100 ਏਕੜ ਦੀ ਪਨੀਰੀ ਤੇ ਆਪਾਂ ਜਾਂਦੇ ਆ ਜੀ।
ਘੱਟੋ ਘੱਟ ਜੇ ਨੇੜੇ ਹੋਵੇ ਕੋਈ ਤੁਹਾਡੇ ਸਰਕਲ 'ਚ 20-50 ਕਿਲੋਮੀਟਰ ਦੇ, ਫਿਰ ਤਾਂ ਚਾਹੇ 50 ਕਿੱਲਿਆਂ ਦੀ ਵੀ ਪਨੀਰੀ ਬਜਵਾਉਣੀ ਹੈ ਬੰਦੇ ਨੇ, ਉੱਥੇ ਬੀਜ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਨੇੜੇ ਹੋਵੇ ਫਿਰ ਕੋਈ ਦਿੱਕਤ ਨਹੀਂ ਜੀ। ਹਾਂਜੀ ਹਾਂਜੀ, ਹਾਂ ਹਾਂ, ਅਸੀਂ ਬੀਜ ਸਕਦੇ ਜੀ, ਬਿਲਕੁਲ ਜੀ।
ਠੀਕ ਹੈ ਠੀਕ ਹੈ।
ਤੇ
ਹੋਰ ਬਾਕੀ ਇਹ 'ਚ ਕੋਈ ਸਾਵਧਾਨੀ ਜਾਂ ਹੋਰ ਕੁਛ ਮਾੜਾ ਮੋਟਾ ਆਪਣਾ ਕੋਈ ਵਿਚਾਰ, ਕੋਈ ਸੁਝਾਅ ਤੁਹਾਡਾ?
ਵੀ ਜੀ ਸਾਵਧਾਨੀ ਇਹਦੇ ਵਿੱਚ ਇੱਕ ਆ ਵੀ ਜਿਵੇਂ ਕਿ ਹੁਣ ਗਰਮੀ ਪੈ ਰਹੀ ਹੈ ਜ਼ਿਆਦਾ, ਹੈ ਨਾ, ਤੇ ਇਹਦੇ ਵਿੱਚ 9 ਕੁ ਵਜੇ ਨੂੰ ਆਪਾਂ ਪਾਣੀ ਲਾਉਣਾ ਹੀ ਲਾਉਣਾ, ਸਵੇਰੇ ਲਾਉਣਾ ਹੀ ਲਾਉਣਾ।
ਹੂੰ, ਸਵੇਰੇ ਸਵੇਰੇ ਵੀ ਚਾਹੇ ਲਾਈਟ ਆਵੇ ਨਾ ਆਵੇ, ਜਨਰੇਟਰ ਨਾਲ ਲਾਉਣਾ ਹੋਣਾ ਚਾਹੀਦਾ।
ਜਨਰੇਟਰ ਦਾ ਪ੍ਰਬੰਧ ਤੁਹਾਡੇ ਕੋਲ ਹੋਣਾ ਚਾਹੀਦਾ ਜੀ, ਠੀਕ ਹੈ ਜੀ।
ਠੀਕ ਠੀਕ ਹੈ,
ਜਿਵੇਂ ਹੁਣ ਮੌਸਮ ਠੰਡਾ ਹੋ ਗਿਆ, ਸ਼ਾਮ ਦੇ 4, 4:30, 5 ਵੱਜ ਚੁੱਕੇ ਨੇ ਨਾ, ਤੇ ਪਾਣੀ ਇਹਦਾ ਕੱਢ ਦਿਓ ਜੀ, ਪਾਣੀ ਕੱਢ ਦਿਓ।
ਹਾਂਜੀ। ਹੂੰ, ਅੱਛਾ, ਸ਼ਾਮ ਨੂੰ ਪਾਣੀ ਕੱਢ ਦੇਣਾ ਵੀ ਪਾਣੀ।
ਜੇਕਰ ਦਿਨੇ ਤੁਹਾਨੂੰ ਲੱਗਦਾ ਵੀ ਮੌਸਮ ਹਨੇਰੀ ਵਾਲਾ ਜਾਂ ਮੀਂਹ ਵਾਲਾ, ਪਾਣੀ ਫਿਰ ਵੀ ਇਹਦਾ ਕੱਢ ਦਿਓ, ਫਿਰ ਵੀ ਕੱਢ ਦਿਓ ਜੀ, ਸੁੱਕੀ ਰਹਿਣ ਦਿਓ ਜੀ, ਕੋਈ ਪ੍ਰੋਬਲਮ ਨਹੀਂ।
ਹਾਂ, ਹਾਂ, ਅੱਛਾ, ਫਿਰ ਵੀ ਕੱਢਦੀ ਹੈ, ਸੁੱਕੀ ਰਹਿਣ ਦੀ ਹੈ। ਠੀਕ ਹੈ, ਠੀਕ ਹੈ।
ਜਿਵੇਂ ਹੁਣ ਅਸੀਂ ਇਹ ਅੱਜ ਬੀਜ ਕੇ ਚੱਲੇ ਹਾਂ ਵੀਰੇ ਪਨੀਰੀ ਤੁਹਾਡੀ, ਬਾਰਿਸ਼ ਆਉਂਦੀ ਹੈ ਕਿਸੇ ਤਰ੍ਹਾਂ ਦੀ, ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਖਰਾਬ ਨਹੀਂ, ਕੁਛ ਨਹੀਂ ਹੁੰਦਾ ਜੀ।
ਵੀ ਕੋਈ ਦਿੱਕਤ ਨਹੀਂ। ਠੀਕ ਹੈ ਵੀਰੇ, ਠੀਕ ਹੈ।
ਚਾਹੇ ਫੁੱਲ ਮੀਂਹ ਪੈ ਜੇ ਜੀ, ਤੁਹਾਡਾ ਬੀਜ ਨਹੀਂ ਤਰੂਗਾ।
ਬੀਜ ਅੱਗੇ ਨਹੀਂ ਤੁਰੂਗਾ।
ਹਾਂਜੀ ਹਾਂਜੀ। ਤੇ ਬਸ ਪਾਣੀ ਥੋੜਾ ਆਰਾਮ ਨਾਲ ਲਾਉਣਾ ਜੀ, ਇਹ ਇੱਕਦਮ ਨਹੀਂ ਪ੍ਰੈਸ਼ਰ ਨਾਲ ਮਾਰਨਾ ਆਪਾਂ ਨੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਪ੍ਰੈਸ਼ਰ ਨਾਲ ਨਹੀਂ, ਆਪਾਂ ਨੇ ਵੀਰੇ ਖਾਲੇ ਬਹੁਤ ਚੌੜੀ ਹੈ ਜਿਹੜੀ, ਉਹ ਡਿਵਾਈਡ ਕਰ ਦੇਣੀ ਵੀ ਇੱਧਰ ਨੂੰ ਵੀ ਪਾਣੀ ਚੱਲੀ ਜਾਵੇ, ਉੱਧਰ ਨੂੰ ਵੀ ਚੱਲੀ ਜਾਵੇ, ਹਨਾ।
ਹਾਂਜੀ ਹਾਂਜੀ
ਇੱਕ ਇੱਕ ਰੋਚ ਨੂੰ ਨਹੀਂ ਆਪਾਂ ਸਿੱਧਾ ਪਾਣੀ ਸਿੱਟਣਾ ਹੈ ਵੀ ਉਹਨੂੰ ਇਕੱਠਾ ਜੀ ਕਰ ਦੇਵੇ ਬੀਜ ਨੂੰ, ਉਵੇਂ ਨਹੀਂ ਕਰਨਾ ਆਪਾਂ ਨੇ।
ਹਾਂਜੀ ਹਾਂਜੀ।
ਬਾਕੀ ਹਾਂ ਜੀ ਹਾਂ, ਨੱਕੇ ਖੋਲ ਦਾਂਗੇ ਇੱਥੇ ਤਾਂ ਆਪਾਂ ਨੇ, ਖਾਲ ਵੀ ਨਾਲੇ ਚੌੜੀ ਜੀ ਕਰ ਲੈਣੀ ਉਰੇ ਤੇ ਆਪਾਂ ਨੇ, ਇੰਨੀ ਖਾਲੇ ਬਣਾ ਦੇਣੀ ਆਪਾਂ ਨੇ। ਹਾਂ ਹਾਂ।